ਇਨਕਲਾਬ ਦਾ ਜ਼ਿੰਦਾਬਾਦ ਦੇ ਮਾੜਾ ਜਿਹਾ ਮਤਲਬ ਦੱਸ ਦੇਣਗੇ? ਔਰ ਜਿਹਦੀ ਪੱਗ ਬੰਨ੍ਹਦੇ ਆ ਭਗਤ ਸਿੰਘ, ਉਹਦੀ ਧਾਰਨਾ ਦੱਸ ਦੇਣਗੇ ਕੀ ਸੀਗੀ? ਮੈਨੂੰ ਇਹ ਦੱਸਣਗੇ, ਜਿਹੜੇ ਆ ਲਈ ਫਿਰਦੇ ਨੇ ਹੂਟਰਾਂ ਵਾਲੀਆਂ ਗੱਡੀਆਂ, ਕਿਸੇ ਵੀ ਪਾਰਟੀ ਦੇ ਹੋਣ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਗੱਡੀਆਂ ਲੈ ਕੇ ਤੁਰਦਿਆਂ ਨੂੰ? ਇੱਕ ਨੰਬਰ ਦਾ ਸਟੇਟ ਸਭ ਤੋਂ ਮਗਰਲੇ ਨੰਬਰ ਤੇ ਪਹੁੰਚ ਗਿਆ। ਜੀ। 20 ਗੱਡੀਆਂ ਜਾਂਦੀਆਂ ਇਹਨਾਂ ਨਾਲ। ਯਾਰ, ਤੈਨੂੰ ਤਾਂ ਮੈਨੂੰ ਨਹੀਂ ਖਤਰਾ।
ਜੀ, ਬਿਲਕੁਲ।
ਇਹ ਆਪਦੀ ਮਰਜ਼ੀ ਨਾਲ ਲੀਡਰ ਬਣੇ ਨੇ, ਮਰਦੇ ਤਾਂ ਮਰੋ ਫਿਰ। ਅੱਛਾ, ਆਪਾਂ ਨੂੰ ਸ਼ੇਰੋ ਇੱਕੋ ਚੀਜ਼ ਕਰਨੀ ਪੈਣੀ ਹੈ।
ਤੋਂ ਬਾਅਦ ਇਹਨਾਂ ਦੇ ਲਾਪੜੇ ਪੈਣ।
ਓ ਯਾਰ, ਇਹਦੇ ਤਾਂ ਪੈ ਜਾਣਗੇ, ਜਿਹੜਾ ਅਗਲਾ ਆ ਗਿਆ ਉਹੀ ਕਰਤੂਤ ਉਹ ਕਰੂਗਾ। ਸਾਡਾ ਤਾਂ ਸਿਰ ਉਵੇਂ ਹੀ ਆ ਤੇ ਛਿੱਤਰ ਬਦਲਦਾ ਰਹਿੰਦਾ ਹੈ। ਆਹ ਬੰਦੇ ਉਹ ਬੈਠੇ ਨੇ ਜਿਨ੍ਹਾਂ ਦੀ ਇੱਥੇ ਜੋ ਨਗਰ ਨੂੰ ਚਲਾਉਣਾ ਚਾਹੁੰਦੇ ਨੇ ਜਾਂ ਜਿਨ੍ਹਾਂ ਨੇ ਚਲਾਇਆ, ਔਰ ਇੱਕ ਮੁੰਡਾ ਹੈ ਜਿਹੜਾ ਹਰ ਜਗ੍ਹਾ ਹਿੱਸਾ ਲੈ ਰਿਹਾ ਸੀ, ਜਿਹਨੂੰ ਸ਼ਰੇਆਮ ਇੱਕ ਐਮਐਲਏ ਧਮਕੀ ਦੇ ਰਿਹਾ ਸੀ, ਕਿ ਯਾਰ ਉਹਨਾਂ ਦੀ ਇੰਨੀ ਡਿਮਾਂਡ ਨਹੀਂ ਮੰਨੀ ਜਾਊਗੀ?
ਜੀ।
ਆਖਰੀ ਮੰਗ ਉਸ ਵਿਚਾਰੇ ਨਾਲ ਜੋੜ ਕੇ ਤਾਂ ਕਹਿੰਦੇ ਹੁੰਦੇ ਰੱਬ ਸੁਣ ਲੈਂਦਾ ਹੈ। ਇਹ ਉਦੋਂ ਵੀ ਵੱਡੇ ਹੋ ਗਏ। ਇਹ ਉਹੀ ਸਰਕਾਰ ਹੈ ਜੋ ਕਹਿੰਦੀ ਸੀ ਇਨਕਲਾਬ ਦਾ ਮਤਲਬ ਕੀ ਹੈ ਯਾਰ? ਇਨਕਲਾਬ ਦਾ ਜ਼ਿੰਦਾਬਾਦ ਦੇ ਮਾੜਾ ਜਿਹਾ ਮਤਲਬ ਦੱਸ ਦੇਣਗੇ? ਔਰ ਜਿਹਦੀ ਪੱਗ ਬੰਨ੍ਹਦੇ ਆ ਭਗਤ ਸਿੰਘ, ਉਹਦੀ ਧਾਰਨਾ ਦੱਸ ਦੇਣਗੇ ਕੀ ਸੀਗੀ? ਗੱਲ ਤਾਂ ਇਨਸਾਫ ਦੀ ਹੈ ਨਾ। ਲਾਅ ਐਂਡ ਆਰਡਰ ਸਭ ਤੋਂ ਉੱਪਰ ਹੁੰਦਾ ਹੈ, ਕਿਉਂਕਿ ਜਾਨ ਮਾਲ ਦੀ ਰੱਖਿਆ ਦੀ ਗੱਲ ਹੈ। ਜਾਨ ਮਾਲ ਦਾ ਤਾਂ ਇਹ ਹਾਲ ਹੈ ਆ, ਅਸੀਂ ਜਦੋਂ ਬੱਚੇ ਕੋਲੇ ਗਏ ਉਹ ਹਰਵੀਰ ਵਾਲੇ ਕਰਕੇ, ਤੇ ਮੈਂ ਉੱਥੋਂ ਦੇ ਏਡੀਸੀ ਨੂੰ ਤੇ ਇੱਕ ਵੱਡਾ ਆਫੀਸਰ ਸੀ ਇਹਨਾਂ ਦਾ ਪੁਲਿਸ ਦਾ, ਜੀ। ਜਦੋਂ ਮੈਮੋਰੰਡਮ ਦਿੱਤਾ, ਮੈਂ ਕਿਹਾ ਇਹ ਤੁਹਾਡੀ ਨਲਾਇਕੀ ਕਰਕੇ ਹੈ। ਪਤਾ ਕਿਉਂ? ਜੀ। ਕਿਉਂਕਿ ਉਹ ਜਿਹੜੇ ਬੰਦੇ ਨੇ ਘਟਨਾ ਨੂੰ ਅੰਜਾਮ ਦਿੱਤਾ ਸੀ, ਉਹ ਬੰਦਾ ਪਹਿਲਾਂ ਵੀ ਰੇਪ ਦੀ ਕੇਸ 'ਚ 7 ਸਾਲ ਕੈਦ ਭੁਗਤ ਕੇ ਆਇਆ ਸੀ। ਤੇ ਤੁਸੀਂ ਇਹਦੀ ਵੈਰੀਫਿਕੇਸ਼ਨ ਓਰੀਜਨਲ ਡਾਕੂਮੈਂਟ ਦੀ ਕਿਉਂ ਨਹੀਂ ਕੀਤੀ? ਹੁਣ ਮੈਨੂੰ ਇਹਨਾਂ ਦੇ ਮੈਸੇਜ ਆਏ, ਆਂਦੇ ਜੀ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਸ਼ੁਰੂ ਹੋ ਗਈ ਹੈ। ਜੀ। ਕੀ ਬਾਕੀ ਡਿਸਟ੍ਰਿਕਟਾਂ 'ਚ ਰਹਿੰਦੇ ਨਹੀਂ ਗੇ? ਕਿੰਨੀਆਂ ਘਟਨਾਵਾਂ ਹੋ ਗਈਆਂ ਪਿੱਛੇ ਜੇ। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਦੇ ਆਫੀਸਰ ਬੈਠੇ ਕਾਹਦੇ ਲਈ ਨੇ? ਹੋਮ ਮਿਨਿਸਟਰ ਖੁਦ ਹੈ ਮੁੱਖ ਮੰਤਰੀ, ਕੀ ਉਹਨੂੰ ਦੀਂਹਦਾ ਨਹੀਂ ਹੈ ਜੋ ਕੁਝ ਹੋ ਰਿਹਾ ਹੈ? ਹਰ ਮੰਡੀ ਦੇ ਵਿੱਚ ਵਿਚਾਰੇ ਬੰਦੇ ਵਿਕਟਮ ਨੇ ਜੋ ਫਿਰੌਤੀਆਂ ਦੇ ਰਹੇ ਨੇ, ਹਰ ਜਗ੍ਹਾ ਨਸ਼ਾ ਵਿਕ ਰਿਹਾ। ਅੱਗੇ ਜੀ ਨਸ਼ਾ ਤਾਂ ਹਟਾਤਾ। ਆ ਕੌਣ ਹੈ ਮੁੰਡਾ ਉਹ ਜਿਹਨੇ ਮਾਰਿਆ? ਖੁਦ ਨਸ਼ੇ ਵਾਲਾ ਸੀ।
ਹਾਂ, ਇਹੀ ਇਲਜ਼ਾਮ ਹੈ ਕਿ ਨਸ਼ਾ ਉਹ ਕਰਦਾ ਸੀ।
ਤੇ ਇਲਜ਼ਾਮ ਨਹੀਂ, ਪਿੰਡਾਂ ਵਾਲਿਆਂ ਨੂੰ ਪਤਾ ਹੁੰਦਾ, ਇਹਨਾਂ ਦੇ ਵਿੱਚ ਰਹਿੰਦਾ ਹੈ।
ਜੀ, ਜੀ, ਜੀ।
ਉਹਦਾ ਇਲਾਜ ਵੀ ਕਰਾਇਆ ਬੰਦੇ ਨੇ ਬਾਈ, ਕੋਠੇ ਤੋਂ ਡਿੱਗ ਪਿਆ, ਚੰਡੀਗੜ੍ਹ ਲੈ ਕੇ।
ਇਹਨੇ ਇਲਾਜ ਕਰਾਇਆ, ਇਹਦੇ ਨਾਲ ਉਹ ਬੈਠਾ, ਇਹਦੇ ਨਾਲ ਹੱਥ ਮਿਲਾਇਆ ਆ ਕੇ।
ਜੀ, ਜੀ।
ਸਡਨਲੀ ਉਹਦਾ ਦਿਮਾਗ ਹਿੱਲ ਗਿਆ, ਚਲੋ ਮੰਨ ਲਓ ਹਿੱਲ ਗਿਆ, ਪਿਸਤੌਲ ਕਿਹਨੇ ਦਿੱਤਾ? ਔਰ ਇੱਥੇ ਗੋਲੀ ਮਾਰੀ, ਇੱਥੇ ਹੀ ਮਾਰੀ ਨਾ?
ਕੰਨ ਕੋਲੇ ਮਾਰੀ ਕਿ ਬਚੇ ਨਾ। ਉਦੋਂ ਇਹਦੇ ਚ ਸਮਝ ਕਿੱਥੋਂ ਆ ਗਈ ਇਹ?
ਮਤਲਬ ਪੂਰਾ ਪਲਾਨਡ ਕੰਮ ਹੈ।
ਮੈਂ ਕਿਹਾ 101%। ਮੈਂ ਬੰਬੇ ਰਿਹਾ, ਹੁਣ ਤਾਂ ਇੱਥੇ ਵੀ ਉਹ ਕਹਿੰਦੇ ਹੁੰਦੇ ਗਈ ਗੁਜ਼ਰੀ ਕਰਤੂਤ ਸ਼ੁਰੂ ਹੋ ਗਈ ਹੈ। ਜਦੋਂ ਤੁਸੀਂ ਕਿਸੇ ਨੂੰ ਕਹਿੰਦੇ ਨਾ, ਸੁਪਾਰੀ ਕਹਿੰਦੇ ਹੁੰਦੇ ਸੀ ਉੱਥੇ ਕਿ ਕਿਸੇ ਵੀ ਬੰਦੇ ਨੂੰ ਕਹਿਣਾ ਆ ਫੜ ਇੰਨੇ ਪੈਸੇ ਤੇ ਬੰਦਾ ਮਾਰ ਦੇ, ਤੇਰੇ ਪਰਿਵਾਰ ਨੂੰ ਸਾਂਭ ਲਾਂਗੇ, ਤੈਨੂੰ ਵੀ ਬਚਾ ਲਾਂਗੇ, ਔਰ ਤੇਰੀ ਕਿਹੜਾ ਕੋਈ ਦੁਸ਼ਮਣੀ, ਤੈਨੂੰ ਅਸੀਂ ਕੱਢ ਲਾਂਗੇ, ਪਰਿਵਾਰ ਵੀ ਸੌਖਾ ਹੋ ਜਾਂਦਾ।
ਜੀ ਜੀ ਜੀ,
ਇਹ ਸੁਪਾਰੀਆਂ ਨੇ ਜੋ ਸ਼ਰੇਆਮ ਦਿੱਤੀਆਂ ਜਾ ਰਹੀਆਂ, ਔਰ ਇਹ ਸੁਪਾਰੀ ਇਹਨਾਂ ਦੀ ਹੋ ਸਕਦੀ, ਮੇਰੀ ਹੋ ਸਕਦੀ, ਤੁਹਾਡੀ ਹੋ ਸਕਦੀ, ਜੇ ਲਾਅ ਐਂਡ ਆਰਡਰ ਸੁਸਤ ਹੋ ਜੇ।
ਮਾਨ ਸਾਹਿਬ, ਅੱਗੇ ਪੰਜਾਬ ਵਿੱਚ ਯੂਪੀ ਤੇ ਬਿਹਾਰ ਦੀਆਂ ਧਾਰਨਾ ਦਿੱਤੀਆਂ ਨੇ ਵੀ ਬਿਹਾਰ 'ਚ ਜੰਗਲ ਰਾਜ ਆ, ਯੂਪੀ 'ਚ।
ਆਪਾਂ ਹੁਣ ਉਧਰ ਆ ਗਏ, ਮਤਲਬ ਉਹ ਤਾਂ ਸਹੀ ਪਾਸੇ ਨੂੰ ਤੁਰ ਪਏ ਤੇ ਅਸੀਂ ਇੱਧਰ ਆ ਗਏ।
ਹਾਂਜੀ। ਜੀ
ਮੈਨੂੰ ਇਹ ਦੱਸਣਗੇ ਜਿਹੜੇ ਆ ਲਈ ਫਿਰਦੇ ਨੇ ਹੂਟਰਾਂ ਵਾਲੀਆਂ ਗੱਡੀਆਂ, ਕਿਸੇ ਵੀ ਪਾਰਟੀ ਦੇ ਹੋਣ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਗੱਡੀਆਂ ਲੈ ਕੇ ਤੁਰਦਿਆਂ ਨੂੰ?
ਜੀ,
ਇੱਕ ਨੰਬਰ ਦਾ ਸਟੇਟ ਸਭ ਤੋਂ ਮਗਰਲੇ ਨੰਬਰ ਤੇ ਪਹੁੰਚ ਗਿਆ, ਇਹਨਾਂ ਦੀਆਂ ਕਰਤੂਤਾਂ ਕਰਕੇ ਪਹੁੰਚਿਆ ਆ। ਹੁਣ ਤਾਂ ਉਹ ਤਾਂ ਚਲੋ ਪਾਰਟੀ ਇਹਨਾਂ ਦੀ ਚ ਨਹੀਂ ਗਏ ਹਕੂਮਤ ਵਾਲੀ, 20 ਗੱਡੀਆਂ ਜਾਂਦੀਆਂ ਇਹਨਾਂ ਨਾਲ।
ਜੀ
ਯਾਰ ਤੈਨੂੰ ਤਾਂ ਮੈਨੂੰ ਨਹੀਂ ਖਤਰਾ,
ਜੀ ਬਿਲਕੁਲ।
ਤੇ ਜੇ ਅਸੀਂ ਆਪਦੀ ਮਰਜ਼ੀ ਨਾਲ ਕਰ ਰਹੇ ਹਾਂ ਨਾ, ਇਹ ਆਪਦੀ ਮਰਜ਼ੀ ਨਾਲ ਲੀਡਰ ਬਣੇ ਨੇ, ਮਰਦੇ ਤਾਂ ਮਰੋ ਫਿਰ। 80,000 ਪੁਲਿਸ ਨਫਰੀ, 70% ਸਲੂਟ ਮਾਰਨ ਤੇ
ਉਹ ਮਤਲਬ ਜਿਵੇਂ ਮਾਨ ਸਾਹਿਬ ਕਹਿੰਦੇ ਵੀ ਜੇ ਤੁਹਾਨੂੰ ਖਤਰੇ ਵਾਲਾ ਕੰਮ ਕਰਦਾ ਨਾ ਚੱਲ ਕਰੋ ਇਹ ਕੰਮ।
ਇਹੀ ਆਂਦਾ ਹੁੰਦਾ ਸੀ ਨਾ।
ਬਿਲਕੁਲ ਬਿਲਕੁਲ।
ਹੁਣ ਉਹਨੂੰ ਪੁੱਛੋ ਆ ਐਂਬੂਲੈਂਸ, ਫਾਇਰ ਬ੍ਰਿਗੇਡ, ਉਹ ਉੱਥੋਂ ਲੈ ਕੇ ਉੱਥੋਂ ਤੱਕ ਗੱਡੀਆਂ ਦੀ ਲਾਈਨ ਲੱਗੀ ਹੁੰਦੀ, ਬਾਦਲਾਂ ਦੀਆਂ ਗੱਡੀਆਂ ਇਹੀ ਗਿਣਦਾ ਸੀ, ਹੁਣ ਆਪਦੇ ਨਾਲ ਲਈ ਫਿਰਦਾ,
ਉਹ ਗੱਲ ਹੋ ਗਈ, ਜਿਹੜਾ ਬੰਦਾ ਕਹਿੰਦਾ ਸੀ ਮੈਂ ਸਿਕਿਉਰਿਟੀ ਨਹੀਂ ਲੈਣਾ, ਸਾਰਿਆਂ ਨਾਲੋਂ ਵੱਧ ਸਿਕਿਉਰਿਟੀ ਉਹ ਬੰਦੇ ਕੋਲੇ ਆ।
ਉਹੀ ਲਈ ਫਿਰਦਾ।
ਇਹ ਕਿੱਥੇ ਲਿਖਿਆ ਗਿਆ?
ਹੁਣ ਪਤਾ ਕੀ ਹੈ,
ਉਹ ਕਹਿੰਦਾ ਸੀ ਮੈਂ ਸਿਕਿਉਰਿਟੀ ਨਹੀਂ ਲੈਂਦਾ, ਉਹਦੇ ਕੋਲੇ ਸਾਰਿਆਂ ਨਾਲੋਂ ਵੱਧ ਸਿਕਿਉਰਿਟੀ ਆ।
ਇਹਨੂੰ ਮੈਂ ਕੀ ਪਤਾ ਕੀ ਕਹਿ ਰਿਹਾ, ਇਹਨਾਂ ਨੂੰ ਆਹੀ ਕਹਿ ਰਿਹਾ ਕਿ ਹੁਣ ਅਸੀਂ ਤਕੜੇ ਹੋ ਕੇ ਇਹਨਾਂ ਨੂੰ ਤਾਂ ਹਰਾ ਦਿਆਂਗੇ।
ਜੀ ਜੀ ਜੀ
ਉੱਥੇ ਨਾ ਇੱਕ ਮੁੰਡਾ ਸੀ ਸ਼ੇਰੋ, ਇੱਕ ਸਰਪੰਚ ਮਰਿਆ ਸੀ ਫਿਰੋਜ਼ਪੁਰ ਕੋਲੇ, ਜਸ਼ਨਪ੍ਰੀਤ।
ਜੀ ਜੀ।
ਉਹਨੇ ਨਾਂ ਲਿਆ ਸੀ ਇੱਕ ਸਾਬਕਾ ਮੰਤਰੀ ਦਾ ਤੇ ਐਮਐਲਏ ਜਿਹੜਾ ਇਹਨਾਂ ਦਾ ਸੀ ਝਾੜੂ ਵਾਲਿਆਂ ਦਾ, ਕੀ ਉਹਦਾ ਨਾਂ, ਸਰਾਰੀ।
ਐਮਐਲਏ ਦਾ ਨਾਮ ਲਿਆ ਸੀ। ਹਾਂਜੀ, ਸਰਾਰੀ ਦਾ।
ਉਹ ਗੋਲੀ ਮਾਰ ਕੇ ਮਰ ਗਿਆ ਸੀ ਕਿਉਂਕਿ ਉਹਨੂੰ ਰਿਸ਼ਵਤ ਲਈ ਆਂਦੇ ਸੀ।
ਜੀ।
ਤੇ ਮੈਂ ਉੱਥੇ ਗਿਆ, ਉੱਥੇ ਨਾ ਬਹੁਤ ਸਾਰੇ ਕਾਂਗਰਸੀ ਇਕੱਠੇ, ਝਾੜੂ ਵਾਲਿਆਂ ਨੂੰ ਵੜਨ ਨਹੀਂ ਦੇਣਾ।
ਜੀ।
ਮੈਂ ਬੋਲਣਾ ਸੀ ਮਗਰੋਂ, ਮੈਂ ਗੱਲ ਸੁਣੋ ਓਏ, ਪਿਛਲੀ ਵਾਰੀ ਆਪਾਂ ਕਾਂਗਰਸੀ ਨਹੀਂ ਵੜਨ ਦਿੱਤੇ, ਉਦੋਂ ਪਹਿਲਾਂ ਆਪਾਂ ਅਕਾਲੀ ਨਹੀਂ ਵੜਨ ਦਿੱਤੇ, ਹੁਣ ਆਪਾਂ ਇਹਨੂੰ ਨਹੀਂ ਵੜਨ ਦੇਵਾਂਗੇ ਤੇ ਆਪਾਂ ਖੱਟਿਆ ਕੀ?
ਜੀ। ਹੂੰ ਹੂੰ
ਸਾਡਾ ਤਾਂ ਸਿਰ ਉਵੇਂ ਹੀ ਆ ਤੇ ਛਿੱਤਰ ਬਦਲਦਾ ਰਹਿੰਦਾ ਹੈ।
ਹੂੰ
ਸਾਨੂੰ ਕਿਸੇ ਗੱਲ ਤੇ ਤਾਂ ਆਉਣਾ ਪਊ।
ਜੀ।
ਜਦੋਂ ਇਹ ਇਨਕਲਾਬ ਕਹਿਣ, ਜਦੋਂ ਇਹ ਕੈਲੀਫੋਰਨੀਆ ਕਹਿਣ, ਕੀ ਉਦੋਂ ਅਸੀਂ ਲਿਖ ਕੇ ਲਵਾਂਗੇ ਇਹਨਾਂ ਤੋਂ ਦੱਸ ਕਿਵੇਂ?
ਜੀ।
ਕੀ ਆਹੀ ਕੇਜਰੀਵਾਲ ਨਹੀਂ ਆਂਦਾ ਸੀ 20,000 ਕਰੋੜ ਰੇਤ ਚ ਕਰਪਸ਼ਨ ਹੈ?
ਜੀ।
ਹੁਣ ਉਹ ਕਿੱਧਰ ਜਾ ਰਹੀ ਹੈ? ਹੁਣ ਨਹੀਂ ਬੋਲ ਰਿਹਾ। ਰੈਵਨਿਊ ਤਾਂ ਵਧਿਆ ਨਹੀਂ, 288 ਕਰੋੜ ਇਹਨਾਂ ਦੀ ਜੇਬ 'ਚ, ਜਿਹੜੀ ਪਹਿਲਾਂ ਕਾਂਗਰਸੀਆਂ ਦੀ ਜੇਬ 'ਚ ਸੀ, ਉਦੋਂ ਪਹਿਲਾਂ ਅਕਾਲੀ ਤੇ ਬੀਜੇਪੀ ਦੀ ਜੇਬ 'ਚ ਸੀ।
ਜੀ।
ਆਹੀ ਲਾਅ ਐਂਡ ਆਰਡਰ ਦਾ ਮਸਲਾ, ਐਂ ਗੱਡੀਆਂ ਦੀ ਟੂੰ ਟੂੰ ਟੂੰ, ਪਹਿਲਾਂ ਇਦੋਂ ਉਹ ਚੰਨੀ ਨਾਲ ਤੇ ਉਦੋਂ ਪਹਿਲਾਂ ਉਹ ਕੀ ਸੀ ਉਹਦਾ ਨਾਮ, ਅਮਰਿੰਦਰ ਨਾਲ, ਤੇ ਉਦੋਂ ਪਹਿਲਾਂ ਬਾਦਲਾਂ ਨਾਲ।
ਅੱਛਾ।
ਆਪਾਂ ਨੂੰ ਸ਼ੇਰੋ ਇੱਕੋ ਚੀਜ਼ ਕਰਨੀ ਪੈਣੀ ਹੈ, ਇੱਕੋ ਚੀਜ਼। ਜਿਵੇਂ ਮੈਂ ਹੁਣੇ ਗੱਲ ਕੀਤੀ ਕਿ ਆਪਾਂ ਮੰਗ ਕੀ ਰਹੇ ਹਾਂ, ਜੇ ਕੋਈ ਬੰਦਾ ਇੱਥੇ ਆ ਜੇ ਤਾਂ ਆਪਾਂ ਮੰਗ ਰਹੇ ਹਾਂ ਜੁਡੀਸ਼ੀਅਲ ਇਨਕੁਆਰੀ।
ਇਹ ਤਾਂ ਜਦੋਂ ਐਮਪੀ ਜਿਤਾਇਆ ਨਾ ਇੱਥੋਂ ਸੰਗਰੂਰ ਤੋਂ, ਉਦੋਂ ਇਹ ਕਹਿੰਦਾ ਸੀ ਕਿ ਮੈਂ ਸ਼ਹਿਰੇ 'ਚ ਰਹੂੰ, ਇੱਥੇ ਆ ਕੇ ਵੜਿਆ ਨਹੀਂ ਉਹ ਤੇ ਕਦੇ।
ਕਲੀਅਰ ਹੋ ਗਈ ਨਾ ਗੱਲ? ਹੁਣ ਮੈਂ ਤੈਨੂੰ ਦੱਸਾਂ ਇਹਦਾ ਇਲਾਜ।
ਉਹਨੇ ਤਾਂ ਕੀ ਬਣਨਾ, ਉਹ ਐਮਐਲਏ ਵੀ ਨਹੀਂ ਵੜਿਆ ਕਿ ਇੱਥੇ।
ਹੁਣ ਮੈਂ ਤੈਨੂੰ ਇਹਦਾ ਇਲਾਜ ਦੱਸਾਂ।
ਆਹ ਸਾਡੀ ਮੇਨ ਸੜਕ ਦਾ ਹਾਲ ਦੇਖ ਲਓ।
ਸ਼ੇਰਾ, ਹੁਣ ਮੈਂ ਤੈਨੂੰ ਇਹਦਾ ਇਲਾਜ ਦੱਸਾਂ। ਇਹਦਾ ਇਲਾਜ ਪਤਾ ਕੀ ਹੈ? ਤੈਨੂੰ ਪਤਾ ਇਹਦਾ ਇਲਾਜ ਕੀ ਹੈ? ਦੱਸ ਮੈਨੂੰ, ਕੀ ਹੈ ਇਹਦਾ ਇਲਾਜ?
ਇਹ ਤਾਂ ਜੀ ਸਾਨੂੰ ਕੋਈ ਪਤਾ ਨਹੀਂ, ਇਹ ਤੋਂ ਬਾਅਦ ਇਹਨਾਂ ਦੇ ਲਾਪੜੇ ਪੈਣ।
ਓ ਯਾਰ, ਇਹਦੇ ਤਾਂ ਪੈ ਜਾਣਗੇ, ਜਿਹੜਾ ਅਗਲਾ ਆ ਗਿਆ ਉਹੀ ਕਰਤੂਤ ਉਹ ਕਰੂਗਾ ਫੇਰ।
ਇਹਨਾਂ ਦੇ ਪਿੱਛੇ ਕੌਣ ਖੜਾ?
ਇਹ ਨਹੀਂ ਨਹੀਂ, ਪਿੱਛੇ ਨਹੀਂ। ਆਪਾਂ ਨੂੰ ਜੇ ਕੋਈ ਬੱਚਾ ਹੈ, ਉਹ ਰੋਂਦਾ ਤਾਂ ਮਾਂ ਦੁੱਧ ਪਿਆਉਂਦੀ ਹੈ।
ਜੀ, ਜੀ।
ਆਪਾਂ ਜਦੋਂ ਕੋਈ ਗੱਲ ਹੀ ਨਹੀਂ ਕਰਾਂਗੇ, ਜਿੰਦਾਬਾਦ, ਇਹਨੂੰ ਕੁੱਟਤਾ, ਉਹਨੂੰ ਪਾਤੀ, ਤੇ ਫਿਰ ਆਹੀ ਹੋਊਗਾ।
ਜੜ ਫੜੋ ਗੱਲ ਦੀ।
ਆਹ ਗੱਲ ਹੈ। ਆਪਾਂ ਨੂੰ ਜਿਵੇਂ ਕਿ ਹੁਣ ਮੈਂ ਮੰਨ ਲਓ ਜੇ ਬਣਿਆ ਹੁੰਦਾ ਸ਼ੇਰਾ ਆਪਣਾ ਪੀਸੀਏ ਹੈ, ਪੁਲਿਸ ਕੰਪਲੇਂਟ ਅਥਾਰਟੀ, ਜਿਹਦੇ ਲਈ ਅਸੀਂ ਤਪੇ ਵੀ ਕਿਹਾ ਸੀ ਕਿ ਜੇ ਪੁਲਿਸ ਧੱਕਾ ਕਰੇ ਤਾਂ ਫੇਰ ਕਿਹਦੇ ਕੋਲੇ ਕੰਪਲੇਂਟ ਕਰੀਏ?
ਜੀ।
ਪੁਲਿਸ ਵਾਲਾ ਮੁੱਖ ਮੰਤਰੀ ਲਈ ਤਾਂ ਜਵਾਬਦੇਹ ਹੈ ਸ਼ੇਰਾ, ਲੋਕਾਂ ਲਈ ਨਹੀਂਗਾ।
ਜੀ।
ਇਹ ਪੁਲਿਸ ਕੰਪਲੇਂਟ ਅਥਾਰਟੀ 2007 ਚ ਬਣਾਈ ਸੀ। ਇੰਨਾ ਹੀ ਸਰਕਾਰਾਂ ਨੇ ਅਮੈਂਡਮੈਂਟ ਕਰ ਕਰ, ਉਹਨਾਂ ਸੋਧਾਂ ਕਰ ਕਰ ਸੱਤਿਆਨਾਸ਼ ਕਰਤਾ। ਜਦੋਂ ਅਸੀਂ ਵੋਟ ਪਾਉਣੀ ਹੈ ਨਾ ਸ਼ੇਰਾ, ਉਦੋਂ ਅਸੀਂ ਪੁੱਛਣਾ ਹੈ ਕਿ ਜਿਹੜੀ 80,000 ਨਫਰੀ ਹੈ ਪੁਲਿਸ ਦੀ, ਇਹ ਦੱਸੋ ਕਿ ਇਹ ਲੋਕਾਂ ਪ੍ਰਤੀ ਜਵਾਬਦੇਹ ਹੋਊਗੀ ਕਿ ਨਹੀਂ?
ਜੀ। ਜੀ।
ਹੁਣ ਇਹਨਾਂ ਦੇ ਨਸ਼ਾ ਵਿਕਦਾ ਤੁਹਾਡੇ? ਵਿਕਦਾ ਨਾ? ਕੀ ਥਾਣੇਦਾਰ ਨੂੰ ਨਹੀਂ ਪਤਾ? ਥਾਣੇਦਾਰ ਤੇ ਐਸਐਸਪੀ ਜ਼ਿੰਮੇਦਾਰ ਬਣਾਓ।
ਜੀ।
ਉਹਨਾਂ ਨੂੰ ਇੱਕ ਵਾਰੀ ਵਾਰਨਿੰਗ ਜਾਵੇ ਕਿ ਤੇਰੇ ਇਲਾਕੇ 'ਚ ਵਿਕ ਰਿਹਾ ਭਰਾਵਾ, ਅਗਲੀ ਵਾਰੀ ਜੇ ਨਾ ਹਟੇ ਉਹਨੂੰ ਸਸਪੈਂਡ ਕਰੋ।
ਜੀ।
ਜੇ ਉਹ ਤਨਖਾਹ ਲੈ ਰਿਹਾ ਹੈ, ਇੱਕ ਕੁਰਸੀ ਤੇ ਬੈਠਾ ਹੈ, ਉਹਨੂੰ ਜਵਾਬਦੇਹ ਨਹੀਂ ਬਣਾਵਾਂਗੇ? ਆਪਾਂ ਕਿਸੇ ਨੂੰ ਡਰਾਈਵਰ ਲਈ ਟਰੈਕਟਰ ਫੜਾ ਦਈਏ, ਇੱਕ ਥਾਂ ਵੱਜ ਜੇ, ਆਪਾਂ ਕਹਿੰਦੇ ਨਾ ਬੰਦਾ ਬਣੀ ਓਏ, ਦੂਜੀ ਵਾਰ ਮਾਰੇ, ਅਸੀਂ ਕਹਿੰਦੇ ਚੱਲ ਇੱਥੋਂ। ਤੇ ਆਹ ਕਿਹੜੇ ਭਾਏ ਨੇ ਐਸਪੀ ਹੋਣ, ਮੁੱਖ ਮੰਤਰੀ ਹੋਣ, ਇਹ ਸਾਡੇ ਟੈਕਸ ਦੀ ਤਨਖਾਹ ਦਾ ਪੈਸਾ ਹੈ। ਮਾਲਕ ਆ ਆਪਾਂ ਤੇ ਮਾਲਕ ਪੁੱਛ ਨਹੀਂ ਰਿਹਾ, ਉਹਨਾਂ ਨੂੰ ਸਲੂਟ ਮਾਰੀ ਜਾਂਦੇ ਆ। ਸਾਨੂੰ ਸਿਸਟਮ ਉਵੇਂ ਲਿਆਉਣਾ ਪਊਗਾ। ਜਦੋਂ ਆਪਾਂ ਸਿਸਟਮ ਨੂੰ ਉਵੇਂ ਲੈ ਆਂਦਾ, ਫੇਰ ਇਹ ਗੱਲ ਹਟੂਗੀ। ਨਹੀਂ ਤਾਂ ਤੁਸੀਂ ਭਲਾ ਆਪ ਬਣਾ ਲਓ, ਭਲਾ ਕਾਂਗਰਸੀ ਬਣਾ ਲਓ, ਭਲਾ ਬੀਜੇਪੀ, ਭਲਾ ਜੋ ਵੀ ਜਿੰਨੇ ਵੀ ਨੇ ਇਹ, ਔਰ ਬੰਦੇ ਪਿੱਛੇ ਨਾ ਜਾਇਓ ਜੀ, ਮੈਂ ਤੁਹਾਨੂੰ ਸੀਰੀਅਸਲੀ ਕਹਿ ਰਿਹਾ, ਭਲਾ ਮੈਂ ਹੋਵਾਂ।
ਸਿਸਟਮ ਪਿੱਛੇ।
ਬੰਦੇ, ਹਾਂ, ਮੁੱਦਿਆਂ ਤੇ ਜਾਓ।
ਸਿਸਟਮ ਪਿੱਛੇ ਜਾਓ।